ਮਛੂਏ ਮਹਾਰਾਜ ਸਾਨੂੰ ਦਿੱਤੇ ਜੋ ਸਾਡੇ ਆ ਕੋਠੀ ਤੱਕ ਨਹੀਂ ਜਾਂਦੇ। ਸਾਡਾ ਸੋਨਾ ਅੰਦਰ ਆ, ਪੈਸੇ ਅੰਦਰ ਆ, ਰਫਲਾ ਦੀ ਅੰਦਰ ਆ, ਕੋਠੀ ਸਾਡੀ ਢਹਿਣ ਡਈ ਆ। ਅਸੀਂ ਕੀ ਕਰੀਏ ਸਾਡੇ ਲੋਕਾਂ ਨਾਲ? ਕੋਈ ਸਾਡੀ ਬਾਤ ਨਹੀਂ ਪੁੱਛੀ। ਮਛੂ ਸਾਡੇ ਚਾਰ ਚੁਫੇਰੇ ਪਾਣੀ ਵਾਲੇ ਭਜਾਈ ਫਿਰਦੇ, ਹੂਟੇ ਲੈਂਦੇ, ਸਾਡੀ ਨਹੀਂ ਚਾਇਆ ਪੁੱਛਦੇ। ਆ ਦੁੱਧ ਸਾਡਾ ਨਹੀਂ ਕੋਈ ਪਿੰਡ ਪਾਉਣ ਡਿਆ।
ਹਲੇ ਵੀ ਕੁਦਰਤੀ ਕਹਿਰ ਲਗਾਤਾਰ ਜਾਰੀ ਹੈ। ਪਾਣੀ ਨੇ ਹਰ ਪਾਸੇ ਤਬਾਹੀ ਮਚਾ ਦਿੱਤੀ ਹੈ। ਘੰਨੋਵਾਲ ਤੇ ਮਾਛੀਵਾਲ ਦੇ ਪਿੰਡ 20 ਸਾਲ ਪਿੱਛੇ ਚਲੇ ਗਏ ਨੇ, ਇਹ ਗੱਲ ਕਹਿ ਰਹੇ ਨੇ ਪਿੰਡ ਦੇ ਲੋਕ। ਪਿੰਡ ਦੇ ਲੋਕਾਂ ਦੇ ਵੱਲੋਂ ਦਰਦ ਭਰੀ ਕਹਾਣੀ ਸੁਣਾਈ ਗਈ ਹੈ, ਕਿਸ ਤਰੀਕੇ ਦੇ ਨਾਲ ਉਹਨਾਂ ਦੇ ਬੱਚੇ ਤਰਸ ਰਹੇ ਨੇ ਖਾਣ ਨੂੰ, ਭੁੱਖੇ ਬੱਚੇ ਉਹਨਾਂ ਦੇ ਸੋ ਜਾਂਦੇ ਨੇ ਕਿਉਂਕਿ ਕੁਦਰਤੀ ਕਰੋਪੀ ਆ। ਕਹਿੰਦੇ ਪ੍ਰਸ਼ਾਸਨ ਦੇ ਵੱਲੋਂ ਜੋ ਦਾਅਵੇ ਕੀਤੇ ਜਾ ਰਹੇ ਨੇ, ਉਹਨਾਂ ਤੱਕ ਕੁਝ ਵੀ ਰਾਸ਼ਨ ਨਹੀਂ ਪਹੁੰਚ ਰਿਹਾ, ਕੋਈ ਵੀ ਖਾਣ ਦਾ ਸਮਾਨ ਨਹੀਂ ਪਹੁੰਚ ਰਿਹਾ। ਤਾਂ ਪਿੰਡ ਦੇ ਲੋਕ ਕੀ ਕੁਝ ਕਹਿ ਰਹੇ ਨੇ, ਜੋ ਕਹਿ ਰਹੇ ਨੇ ਅਸੀਂ ਹੁਣ 20 ਸਾਲ ਪਿੱਛੇ ਚਲੇ ਗਏ ਨੇ। ਪੂਰੀ ਗੱਲਬਾਤ ਸੁਣਾਉਂਦੇ ਹਾਂ ਤੁਹਾਨੂੰ। ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ ਸਾਡੇ ਸਹਿਯੋਗੀ ਲਵਪ੍ਰੀਤ ਸਿੰਘ ਖੁਸ਼ੀਪੁਰ ਦੇ ਵੱਲੋਂ।
ਕਿਹੜਾ ਪਿੰਡ ਆਪਣਾ ਜੀ?
ਪਿੰਡ ਘੋਨੇ ਵਾਲਾ ਜੀ।
ਅੱਛਾ, ਤੁਸੀਂ ਆ ਬਿਲਕੁਲ ਹੀ ਦਰਿਆ ਦੇ ਕੁਝ ਤੁਸੀਂ ਦੇ ਨਾਲ ਹੀ ਤੁਹਾਡੀ ਕੋਠੀ ਜਿਹੜੀ ਆ ਬਿਲਕੁਲ ਥੱਲੇ ਡਿੱਗੀ ਆ।
ਹਾਂਜੀ, ਹਾਂਜੀ। ਕੋਠੀ ਪੂਰੀ ਡਿੱਗ ਪਈ।
ਤੇ ਕਿਸ ਤਰ੍ਹਾਂ ਕਿੰਨਾ ਕੁ ਟਾਈਮ ਲੱਗਾ ਪਾਣੀ ਘਰ ਤੱਕ?
ਟਾਈਮ ਇਹ 'ਚ ਲੱਗਾ ਜੀ 10 ਮਿੰਟ ਨਹੀਂ ਲੱਗੇ ਜੀ ਪਾਣੀ ਨੂੰ। ਰਾਤ ਅਸੀਂ ਘੁੰਮਦੇ ਰਹੇ ਹਾਂ ਬੰਦੇ, ਅਸੀਂ ਕਮੇਟੀ ਜਿਹੜੀ ਆ ਸਾਰੀ, ਅਸੀਂ ਆਲੇ ਦੁਆਲੇ 10-10 ਬੰਦੇ ਤੁਸੀਂ ਤੇ ਕੀਤੇ ਆ। ਸਾਰੇ ਕੰਮ ਕਰਕੇ ਤੇ ਅਸੀਂ ਇੱਦਾਂ ਹੀ ਕੀਤੇ ਤਾਂ ਬਨੇਰ ਸਰ ਪਾਣੀ ਜਿਹੜਾ ਮਾੜਾ ਜੀ ਰੁੱਡ ਪੈ ਗਈ ਆ ਤੇ ਵਗ ਗਿਆ।
ਕਿੰਨੇ ਕੁ ਵਜੇ ਪਾਣੀ ਐਂਟਰ ਹੋ ਗਿਆ?
ਇਹ ਆ ਗਿਆ 6, 4 ਵਜੇ ਪਾਣੀ ਜਿਹੜਾ ਆ ਗਿਆ, 6 ਵੱਜ ਗਏ ਜੀ।
ਸਮਾਨ ਕੱਢਣ ਦਾ ਮੌਕਾ ਮਿਲਿਆ?
ਸਮਾਨ ਦਾ ਕੋਈ ਮੌਕਾ ਨਹੀਂ ਮਿਲਿਆ, ਸਾਡੇ ਮਾਲ ਡੰਗਰ ਮਸਾਂ ਨਿਕਲਿਆ। ਇੱਕ ਇੱਕ ਲੀੜਾ ਕੱਪੜਾ ਇਹ ਸਾਡਾ ਤਾਂ ਇੱਧਰ ਰੁਪਈਆ ਕਰੋੜ ਦੀ ਕੋਠੀ ਮੈਂ ਸੱਤੀ ਉਹ ਰੁਪਈਆ ਲਾਤਾ ਮੈਂ ਤੇ ਜਿਹੜਾ ਹੁਣ ਮੈਂ ਇੱਕ ਸਮਾਨ ਨਹੀਂ ਮੇਰੇ ਕੋਲ ਨਿਕਲਿਆ, ਇੱਕ ਟਾਕੀ ਨਹੀਂ ਨਿਕਲਿਆ, ਉਹ ਕਮੀਜ਼ ਜਿਹੜੇ ਮੈਂ ਪਾਈ ਆ ਇਹ ਟਾਈਮ ਤੇ।
ਕਿੰਨਾ ਕੁ ਨੁਕਸਾਨ ਹੋਇਆ?
ਸਾਡਾ ਕਾਗਜ਼, ਹਾਂਜੀ ਇਹੋ ਹੀ ਆ, ਕਾਗਜ਼ ਪੱਤਰ ਨਹੀਂ ਮੇਰਾ ਨਿਕਲਿਆ।
ਤੇ ਇਹੋ ਬਸ ਨਿਕਲਿਆ।
ਮੈਂ ਕੱਲ ਫੌਜ ਨੂੰ ਮੈਂ ਪਿੱਟ ਕੇ ਮਰ ਗਿਆ। ਮੈਂ ਕਿਹਾ ਮੇਰਾ ਸੋਲਰ ਜਾਣ ਮੇਰਾ ਸੋਲਰ ਹੀ ਬੰਨ ਦਿਓ, ਫੌਜ ਨਹੀਂ ਆਖੇ ਲੱਗੇ। ਮੰਤਰੀ ਸਾਹਿਬ ਨੂੰ ਆਂਦੇ ਸੀ ਵੀ ਅਸੀਂ ਫਲਾਣੇ ਆ ਸਮਾਧੀ ਬੈਠੇ ਆ, ਸਾਨੂੰ ਅੱਧੀ ਰਾਤ ਨੂੰ ਆਵਾਜ਼ ਮਾਰੂਗਾ। ਅਸੀਂ ਮੰਤਰੀ ਧਾਰੀਵਾਲ ਦੇ, ਧਾਰੀਵਾਲ ਦੇ ਆਂਦੇ ਵੀ ਸਾਨੂੰ ਅਸੀਂ ਆਹ ਕਰ ਦਾਂਗੇ, ਫਲਾਣ ਕਰ ਦਾਂਗੇ।
ਕਿਹੜਾ ਮੰਤਰੀ? ਅੱਛਾ,
ਸਾਡਾ ਧਾਰੀਵਾਲ ਨੂੰ ਇਸ ਟਾਈਮ ਤੇ ਸਾਡੇ ਲਾਗੇ ਵੀ ਨਹੀਂ ਲੱਗੇ। ਮੈਂ ਹੀ ਮੈਂਬਰ ਪੰਚਾਇਤ ਆ, ਸਭ ਕੁਛ ਇਹਨਾਂ ਦੇ ਨਾਲ ਆ, ਧਾਰੀਵਾਲ ਦੇ ਨਾਲ ਆ। ਸਾਨੂੰ ਕਿਸੇ ਨੇ ਪੁੱਛਿਆ ਨਹੀਂ ਆਣ ਕੇ, ਕੱਲ ਦਾ ਇੱਥੇ ਨਹੀਂ ਪੁੱਛਿਆ ਸਾਨੂੰ ਆਣ ਕੇ ਵੀ ਕੀ ਕੀ ਤੁਸੀਂ ਖਾਧਾ ਪੀਤਾ ਜਾਂ ਕੋਈ ਕੀ ਤਾਂ। ਇੱਥੇ ਜਹਾਜ਼ ਫੌਜੀਆਂ ਨੂੰ ਲੈ ਖੜ ਸਕਦਾ, ਸਾਡੇ ਸਾਹਮਣੇ ਇੱਥੇ ਤਾਰਿਆ ਤੇ ਫੌਜੀਆਂ ਨੂੰ ਚੁੱਕ ਸਕਦਾ, ਤੇ ਸਾਡੇ 'ਚ ਕੁਝ ਨਹੀਂ ਹੈਗਾ। ਫਿਰ ਮੈਂ ਪਤਾ ਨਹੀਂ ਕਿੰਨੇ ਤਰਲੇ ਮਾਰੇ ਆ, ਮੈਂ ਉਹ ਸੋਲਰ ਬਣਾ ਦਿਓ ਫੌਜੀ ਨੂੰ। ਮੈਂ ਫੌਜ ਨੂੰ ਆ ਗਿਆ, ਸਾਡੀ ਫੌਜ ਨੇ ਨਹੀਂ ਸੁਣਿਆ। ਮੈਂ ਫੌਜ ਨੂੰ ਕੀ ਸਮਝਣਾ, ਮੈਂ ਤਾਂ ਧਾਰੀਵਾਲ ਨੂੰ ਭਲਕੇ ਵੀ ਆਖਾਂਗਾ ਅਸੀਂ ਉਹਦੇ ਪਾਰਟੀ ਤੇ ਆ, ਅਸੀਂ ਉਹਨੂੰ ਵੀ ਕਹਾਂਗੇ ਵੀ ਸਾਡੀ ਕਿਸੇ ਨੇ ਨਹੀਂ ਜੇ ਸੁਣੀ। ਅੱਗੋਂ ਪਿੱਛੇ ਰਾਤ ਸਾਨੂੰ ਆਂਦੇ ਵੀ ਤੁਹਾਨੂੰ ਅਸੀਂ ਆਹ ਕਰ ਦਾਂਗੇ, ਦਵਾਈਆਂ ਦਿਆਂਗੇ, ਤੁਹਾਨੂੰ ਚਾਰੇ ਕੀਤੇ ਆ। ਉਹ ਡੰਗਰ ਬੱਝੇ ਸਾਡੇ, ਕੋਈ ਦੱਸੋ ਕੋਈ ਚਾਰਾ ਆਇਆ ਤੇ ਉਹ ਡੰਗਰ ਭੁੱਖੇ ਮਰਨ ਰਹੇ ਆ। ਕੋਈ ਚਾਰਾ ਨਹੀਂ ਸਾਡਾ ਆਇਆ, ਕੋਈ ਪੱਠਾ ਨਹੀਂ ਆਇਆ। ਇਹ ਜਹਾਜ਼ ਰਾਹੀਂ ਵੀ ਸਾਨੂੰ ਜੇ ਰੋਟੀ ਪਾਣੀ ਨਹੀਂ ਦੇ ਸਕਦੇ ਆ, ਕਰਨਾ ਹੋਏ ਮੰਤਰੀਆਂ ਨੇ ਤੇ ਸਾਨੂੰ ਕੋਈ ਮੰਤਰੀਆਂ ਨੇ ਸਾਡੇ ਕੋਲ ਨਹੀਂ ਆਇਆ।
ਕੋਈ ਸਾਡੀ ਸੁਣੀ ਨਹੀਂ, ਸੁਣਾਈ ਨਹੀਂ ਹੋਈ। ਪਿੱਟ ਕੇ ਮਰ ਗਏ ਆ, ਫੌਜ ਨੂੰ ਮਰ ਗਏ ਆ, ਨਹੀਂ ਸਾਡੀ ਸੁਣੀ। ਮੈਂ ਹਾਰ ਕੇ ਰੋ ਪਿਆ ਹਾਂ ਉੱਥੇ, ਮੈਂ ਡਿੱਗ ਪਿਆ ਹਾਂ। ਤੇ ਹੁਣ ਸਾਡੀ ਨਹੀਂ ਸੁਣਾਈ ਤੇ ਫਿਰ ਹੁਣ ਕੀ ਕਰ ਸਕਦੇ ਆ? ਨਹੀਂ ਕੋਈ ਸੁਣਦਾ। ਮੰਤਰੀ ਸਾਹਿਬ ਨੇ ਹੁਣ ਸਾਡੇ ਕੋਈ ਨਹੀਂ ਸਾਨੂੰ ਪੁੱਛਿਆ ਆਣ ਕੇ।
ਫੋਨ ਲਾਏ ਤੁਹਾਂ?
ਹੁਣ ਮੈਂ ਬਥੇਰਾ ਬੰਦਿਆਂ ਨੂੰ ਲਾਇਆ ਵੀ ਆਣ ਕੇ ਸਾਡੀ ਉਹ ਕੋਈ ਚੀਜ਼ ਬਣਾ ਦਿਓ, ਕੋਈ। ਮੇਰੀਆਂ ਪੇਟੀਆਂ ਵੀ ਰੁੜ ਗਈਆਂ, ਸਮਾਨ ਮੇਰਾ ਮੁਕਰ ਲੱਖ ਦਾ, 2 ਲੱਖ ਦਾ ਤੇ ਮੇਰਾ ਰੁੜ ਗਿਆ ਉੱਤੋਂ ਥੱਲਿਓਂ। ਤੇ ਅੱਗੇ ਪਤਾ ਨਹੀਂ ਹੁਣ ਅਗਲਾ ਕੀ ਬਣਨਾ ਜੇ। ਉਹ ਵੀ ਡਿੱਗ ਪਈ ਆ ਮੇਰੀ, ਤੇ ਗਾਂਹ ਦਾ ਮੇਰਾ ਪਤਾ ਨਹੀਂ। ਹਾਂਜੀ, ਹਾਂਜੀ, ਦੋ ਮੰਜ਼ਲਾ ਕੋਠੀ, ਦੋਵਾਂ ਦੀ ਮੈਂ ਬਣਾਈ ਸੀ ਵੱਖੋ ਵੱਖ।
ਅੰਦਰ ਪਿਆ ਸਮਾਨ ਵੀ ਖਰਾਬ ਹੋ ਗਿਆ?
ਸਭ ਖਰਾਬ, ਲੱਭਾ ਹੀ ਕਿਤੇ ਨਹੀਂ। ਮੈਂ ਦਾਣੇ ਮੇਰੇ ਕੋਲ ਭੜੋਲੇ ਨਹੀਂ ਨਿਕਲੇ, ਮੈਂ ਪੰਜ ਭੜੋਲੇ ਮੇਰੇ ਇਸ ਟਾਈਮ ਤੇ ਪਏ ਅੰਦਰ, ਫਿਰ ਇੱਕ ਸਰ੍ਹੋਂ ਦਾ ਪਿਆ, ਦੋ ਕੋਠੀ ਦੇ ਹੈਗੇ ਸੀ। ਤੇ ਕੋਈ ਸਾਡੇ ਨਹੀਂ ਪੁੱਛਿਆ। ਉਹ ਹੁਣ ਕੁਛ ਨਾ ਕਰਦਾ, ਜਹਾਜ਼ ਤੇ ਹੀ ਆਉਂਦਾ, ਸਾਨੂੰ ਲੋਕਾਂ ਨੂੰ ਪੁੱਛਦਾ ਵੀ ਆਹ ਤੁਸੀਂ ਕਿੱਦਾਂ ਆਂਦੇ ਆ ਵੀ ਕੋਈ ਚਾਹੀਦਾ ਕੀ ਦੱਸੋ, ਰਾਸ਼ਨ ਪਾਣੀ ਕੋਈ, ਕਿੱਥੇ ਬੈਠੇ ਹੋ?
ਕੱਲ੍ਹ ਮੁੱਖ ਮੰਤਰੀ ਮਾਨ ਸਾਹਿਬ ਆਏ ਸੀ, ਆਂਹਦੇ ਸੀ ਮੈਂ ਜਹਾਜ਼ ਭੇਜਤਾ ਵਾ।
ਕੋਈ ਸਾਡੇ ਇੱਥੇ ਕੋਈ ਮੇਰੇ ਮੂੰਹੋਂ ਲੱਗੀ ਆ ਗਾਲ ਨਿਕਲਣ, ਅਸੀਂ ਤੇ ਅੱਕ ਕੇ ਗਾਲਾਂ ਹੀ ਕੱਢਣੀਆਂ, ਹੋਰ ਅਸੀਂ ਕੀ ਕਰਾਂਗੇ? ਸਾਡੇ ਕੋਈ ਇੱਥੇ ਮੰਤਰੀ ਨਹੀਂ ਆਇਆ। ਅਸੀਂ ਇੱਥੇ ਹੀ ਰਹੇ ਆਂ, ਇੱਥੇ ਲੇਟਦੇ ਰਹੇ ਆਂ, ਧੁੱਪੇ ਵਿੱਚ ਬੈਠੇ ਰਹੇ ਆਂ, ਸਾਨੂੰ ਕਿਸੇ ਨੇ ਪੁੱਛਿਆ ਨਹੀਂ ਆਣ ਕੇ। ਮੈਂ ਤਾਂ ਮੂੰਹ ਤੇ ਵੀ ਕਹਾਂਗਾ, ਉਹ ਕਿਹੜਾ ਪੁਲ ਬਣਾਉਂਦਾ ਰਿਹਾ, ਉਹ ਧੁੱਸੀਆਂ ਤੇ ਮਿੱਟੀ ਪਾਉਂਦਾ, ਉਹ ਕੰਮ ਕਰਦਾ, ਉਹ ਉੱਥੇ ਲੱਖਾਂ ਰੁਪਈਆਂ ਨਾਲ ਲਾਤਾ, ਉਹ ਕਾਹਦਾ ਲਾਤਾ ਨੇ? ਆਂਦਾ ਸੀ ਮੈਂ ਕਰੋੜ, ਉਹ ਤੂੰ ਚੁੱਪ। ਉਹ ਆਂਦਾ ਵੀ ਮੈਂ ਕਰੋੜ ਰੁਪਈਆ ਲਾਤਾ, ਉਹ ਕਾਹਦਾ ਲਾਤਾ ਉੱਥੇ? ਉਹ ਨਾ ਲਾਉਂਦਾ, ਸਾਡੀਆਂ ਧੁੱਸੀਆਂ ਤੇ ਮਿੱਟੀ ਪਵਾਉਂਦਾ। ਸਾਨੂੰ ਆਸ ਹੁੰਦੀ ਵੀ ਸਾਡੇ ਆਲੇ ਦੁਆਲੇ ਪਾਣੀ ਡੱਕਦੇ। ਪਿੰਡਾਂ ਲੋਕਾਂ ਨੇ ਅਸੀਂ ਬੜੀ ਆਪਣਾ ਵਾਹ ਲਾਤੀ ਆ ਵੀ ਅਸੀਂ ਕਮੇਟੀ ਬਣ ਗਏ, ਅਸੀਂ ਸਲਾਹ ਕਰਕੇ ਕੋਈ 10 ਬੰਦੇ ਉਧਰ ਪਾਏ, 10 ਉਧਰ ਪਾਏ, ਰਾਤ ਟਰਾਲੀਆਂ ਨਾਲ ਲਈਆਂ, ਨਾਲ ਬੋਰੀਆਂ ਲਈਆਂ, ਮਿਹਨਤ ਕੀਤੀ, ਨਹੀਂ ਸਾਡੀ ਮਿਹਨਤ ਦਾ ਮੁੱਲ ਮੁੜਿਆ। ਪਾਣੀ ਦੇ ਉੱਤੋਂ ਦੀ ਲੰਘ ਗਿਆ ਧੱਕੇ ਨਾਲ।
ਤੁਹਾਡਾ ਕਿੰਨੇ ਘੰਟੇ ਹੋ ਗਏ ਤੁਹਾਡਾ ਜਿਹੜਾ ਪਿੰਡ ਦਾ ਸੰਪਰਕ ਟੁੱਟੇ ਨੂੰ ਸਾਰੇ ਨੂੰ?
ਇਹ ਆਪਣਾ ਪਰਸੋਂ ਦਾ ਹੀ ਸਵੇਰ ਦਾ ਜੀ।
ਯਾਨੀ ਕਿ ਤੁਹਾਨੂੰ ਹੋ ਗਏ 48 ਘੰਟੇ ਹੋ ਚੱਲੇ।
ਹਜੇ ਸਾਨੂੰ ਹਜੇ ਉਹ ਤੇ ਸਾਨੂੰ ਹਜੇ 10 ਦਿਨ ਦੀ ਉਮੀਦ, ਅਜੇ ਕੋਈ 10 ਦਿਨ ਸਾਨੂੰ ਉਮੀਦ ਨਹੀਂ ਸਾਡੇ ਪਿੰਡ ਤੇ ਕੋਈ ਹੈਗਾ। ਆ ਕਿਹੜੇ ਹਿਸਾਬ ਨਾਲ ਪਾਣੀ ਵਗਣ ਡਿਆ, ਨਾਲੀ ਪੈ ਜਾਏ, ਇਹ ਸਾਰੇ ਕਹੇ ਨਹੀਂ, ਸਾਡਾ ਰਾਸ਼ਨ ਪਾਣੀ ਵੀ ਹੈ ਨਹੀਂ ਕੋਈ ਹੁਣ, ਕੋਈ ਚੀਜ਼ ਨਹੀਂ ਕੋਲ।
ਡੰਗਰਾਂ ਦਾ ਚਾਰਾ ਆਇਆ ਕਿ?
ਨਾ, ਕੋਈ ਚਾਰਾ ਨਹੀਂ ਇੱਥੇ ਸਾਡੇ ਕੋਲ। ਉਹ ਬੱਝੇ ਜੇ ਵੇਖੋ ਸਾਡੇ ਡੰਗਰ ਅੜੰਗਣ ਡਏ ਆ। ਹੈਂ, ਕੀ ਕਰ ਸਕਦਾ ਇੱਥੇ? ਜਹਾਜ਼ ਫੌਜ ਦਾ ਆ ਸਕਦਾ, ਆਪਣੇ ਜਵਾਨ ਚੁੱਕ ਸਕਦੇ ਆ ਤਾਂ ਸਾਨੂੰ ਨਹੀਂ ਚੁੱਕ ਸਕਦੇ ਉਹ? ਫੌਜ ਨੂੰ ਮੈਂ ਦੁਹਾਈ ਦਿੱਤੀ, ਮੈਂ ਕਿਹਾ ਸਾਡਾ ਥੋੜਾ ਬਹੁਤਾ ਸਮਾਨ ਹੀ ਕਢਾ ਦਿਓ ਜਾਂ ਬਣਾ ਹੀ ਦਿਓ। ਨਾ, ਉਹ ਸੋਲਰ ਰੁੜ੍ਹ ਚੱਲਿਆ ਸੀ, ਉਹ ਅੜ ਗਿਆ ਤੇ ਆਪਣੇ ਆਪ ਅੜ ਗਿਆ, ਨਹੀਂ ਤੇ ਉਹ ਨਹੀਂ ਮੇਰੇ ਆਖੇ ਲੱਗੇ।
ਪਿੰਡ 'ਚ ਕਿੰਨੇ ਕੁ ਲੋਕ
ਪਿੰਡ 'ਚ ਸਾਰਾ ਹੀ ਸਾਡੇ ਜੀ ਪਿੰਡ ਆ ਜੀ, ਸਾਰੇ ਪਿੰਡ 'ਚ ਨਿਕਲਿਆ ਹੀ ਨਹੀਂ ਗਿਆ ਜੀ।
ਤੇ ਇਹ ਛੱਤਾਂ ਤੇ ਨੇ?
ਸਭ ਛੱਤਾਂ 'ਤੇ ਬੈਠੇ ਆ ਜੀ, ਸਭ ਪਿੰਡ ਦੇ ਵਿੱਚ ਆ। ਕੋਈ ਚਾਰ, ਕੋਈ 10 20 ਘਰਾਂ ਚੋਂ ਕੁਝ ਚਾਰ ਜੀ ਆ ਗਏ, ਨਹੀਂ ਤੇ ਬਾਕੀ ਸਾਰੇ ਪਿੰਡ ਸਾਡੇ ਨਿੱਕੇ ਨਿੱਕੇ ਬੱਚੇ ਆ।
ਤੇ ਉਹਨਾਂ
ਰਾਤੀ ਅਸੀਂ ਜ਼ੋਰ ਲਾ ਰਹੇ ਇੱਕ ਫੌਜੀ ਸਾਹਿਬ ਨੂੰ, ਜਵਾਨਾਂ ਨੂੰ, ਵੀ ਸਾਡਾ ਦੁੱਧ ਹੀ ਪਿੰਡ ਘਲਾ ਦਿਓ, ਵੀ ਚਲੋ ਹੋਰ ਨਹੀਂ, ਬੱਚੇ ਆ ਨਿੱਕੇ ਨਿੱਕੇ, ਵੀ ਸਾਡੇ ਦੁੱਧ ਹੀ ਬੱਚੇ ਪੀ ਲੈਣਗੇ। ਨਹੀਂ ਉਹ ਮੰਨੇ, ਸਾਡੇ ਆਖੇ ਨਹੀਂ ਲੱਗੇ। ਹਾਰ ਕੇ ਫਿਰ ਇੱਥੇ ਅਸੀਂ ਕੱਚਾ ਦੁੱਧ ਕਿਹੜਾ ਹੁਣ ਬੰਦਿਆਂ ਨੇ ਉਹ ਆਪੋ ਚ ਕਰਕੇ ਤੇ ਪੀ ਕੇ ਤੇ ਚਲੋ ਮੰਗਾਉਣਾ ਸੀ।
ਹੁਣ ਜਿਹੜੇ ਲੋਕ ਫਸੇ ਆ, ਉਹਨਾਂ ਲਈ ਕੋਈ ਰਾਸ਼ਨ ਪਾਣੀ ਆਇਆ?
ਤੇ ਸਾਡਾ ਕੋਈ ਰਾਸ਼ਨ ਪਾਣੀ ਨਹੀਂ ਸਾਡਾ ਕੋਈ, ਉਦਾਂ ਹੀ ਆ ਜੀ, ਛੱਤਾਂ ਦੇ ਉਦਾਂ ਹੀ ਆ, ਕੋਈ ਰਾਸ਼ਨ ਪਾਣੀ ਨਹੀਂ ਘਲਾਇਆ।
ਭੁੱਖੇ ਤੇ ਆਏ ਨੇ ਸਭ ਛੱਤਾਂ ਦੇ।
ਹੁਣ ਮੰਤਰੀ ਸਾਹਿਬ ਕੋਈ ਹੋਰ ਨਹੀਂ ਕੁਝ ਕਰਦਾ ਤੇ ਆਪਣੇ ਸਾਨੂੰ ਜਹਾਜ਼ਾਂ ਦੇ ਘਲਾ ਦਿੰਦਾ, ਜਹਾਜ਼ ਤੇ ਘਲਾ ਸਕਦਾ ਵੀ ਇਹਨਾਂ ਨੂੰ ਪਿੰਡ ਪਿੰਡ 'ਚ ਆਹ ਕੰਮ ਦਿਓ, ਤੇ ਸਾਡੇ ਤੇ ਕਿਸੇ ਨੇ ਪੁੱਛਿਆ ਨਹੀਂ ਆਣ ਕੇ ਵੀ ਕਿਸੇ ਨੇ ਕਿ ਦੇਣਾ ਦੇਣ ਨਹੀਂ ਦੇਣਾ।
ਕੀ ਅਪੀਲ ਕਰਦੇ ਜੀ?
ਅਸੀਂ ਅਪੀਲ ਕਰਨੇ ਆ ਵੀ ਸਾਡੇ ਸਾਡੇ ਬੱਚੇ ਆ ਨਿੱਕੇ ਨਿੱਕੇ, ਉਹਨਾਂ ਦਾ ਰਾਸ਼ਨ ਪਾਣੀ ਸਾਨੂੰ ਦਿੱਤਾ ਜਾਵੇ।
ਅੱਛਾ, ਜਿਹੜੇ ਲੋਕ ਯਾਨੀ ਕਿ ਫਸੇ ਨੇ ਉਹਨਾਂ ਲਈ ਤੁਸੀਂ ਕਹਿੰਦੇ ਵੀ ਰਾਸ਼ਨ ਪਾਣੀ ਪਹੁੰਚੇ।
ਸਾਡੇ ਜੇ ਫਸੇ ਦਿੱਤੇ ਆ ਉਹਨਾਂ ਦੇ ਪਿੰਡਾਂ 'ਚ ਤਾਂ ਸਾਨੂੰ ਰਾਸ਼ਨ ਪਾਣੀ ਦਿੱਤਾ ਜਾਵੇ। ਹੁਣ ਕੋਈ ਸਾਨੂੰ ਰਾਸ਼ਨ ਪਾਣੀ ਨਹੀਂ, ਕੋਈ ਸਾਨੂੰ ਦੁੱਧ ਨਹੀਂ, ਕੋਈ ਗੱਲ ਨਹੀਂ। ਸਾਡੇ ਅਸੀਂ ਕਿੱਥੋਂ ਲਿਆ ਸਕਦੇ? ਬੱਚੇ ਨਿੱਕੇ ਨਿੱਕੇ, ਅਸੀਂ ਤੇ ਕੋਈ ਸਿਆਣਾ ਬੰਦਾ ਤੇ ਕੱਢ ਜੇਗਾ, ਤੇ ਨਿਆਣੇ ਬੰਦੇ ਕਿੱਥੋਂ ਕੱਢਣਗੇ? ਉਹ ਔਖੇ ਹੋ ਗਿਆ ਕੰਮ।
ਅੱਛਾ, ਜਿਹੜੇ ਲੋਕ ਨੇ ਭੁੱਖੇ ਤੇ ਆਏ ਬੈਠੇ ਆ 2 ਦਿਨ,
ਭੁੱਖੇ ਤੇ ਆਏ ਬੱਚੇ ਬੈਠੇ ਆ, ਪਾਣੀ ਵੀ ਨਹੀਂ ਮਿਲਣ ਡਿਆ ਪੂਰਾ। ਪਾਣੀ ਨਲਕੇ ਸਾਡੇ ਡੁੱਬੇ ਆ, ਸਭ ਕੁਝ ਹੋਇਆ, ਪਾਣੀ ਅਸੀਂ ਕਿੱਥੋਂ ਪੀ ਸਕਦੇ?
ਅੱਛਾ, ਉਹਨਾਂ ਤੱਕ ਪਾਣੀ ਵੀ ਨਹੀਂ ਪੁੱਜਿਆ ਪਿੰਡ 'ਚ ਸਭ।
ਨਾ, ਪਾਣੀ ਕੋਈ ਚੀਜ਼ ਗਈ ਨਹੀਂ। ਅੱਗੋਂ ਪਿੱਛੇ ਆਂਦੇ ਆ ਜੀ, ਅਸੀਂ ਤੁਹਾਡਾ ਚਾਰਾ ਰੱਖਿਆ, ਤੁਹਾਡੇ ਡਾਕਟਰ ਰੱਖੇ ਆ, ਤੁਹਾਡੀਆਂ ਦਵਾਈਆਂ ਦਿਆਂਗੇ ਤੁਹਾਨੂੰ, ਅਸੀਂ ਆਹ ਕਰਾਂਗੇ, ਕੋਈ ਭੁੱਖ ਨਹੀਂ। ਹੁਣ ਸਾਡੀਆਂ ਦਵਾਈਆਂ ਦੇ ਕੋਈ ਚਾਰੇ ਕਿੱਥੇ ਆ? ਹੁਣ ਸਾਡੇ ਕਿੱਥੇ ਕਿਤੇ ਅਸੀਂ ਫਸ ਗਏ ਆ ਤੇ ਹੁਣ ਸਾਨੂੰ ਕੋਈ ਨਹੀਂ ਪੁੱਛਿਆ ਕਿਸੇ ਨੇ।
ਤਾਂ ਤੁਸੀਂ ਸੁਣਿਆ, ਪਿੰਡ ਦੇ ਲੋਕਾਂ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਆ ਤੇ ਨਾਲ ਹੀ ਇਹ ਵੀ ਦੱਸਿਆ ਕਿ ਸਮਾਜ ਸੇਵੀ ਸੰਸਥਾਵਾਂ ਰਾਸ਼ਨ ਪਹੁੰਚਾ ਰਹੀਆਂ ਨੇ, ਖਾਣ ਦਾ ਸਮਾਨ ਪਹੁੰਚਾ ਰਹੀਆਂ ਨੇ, ਪਰ ਤੇਜ਼ ਵਹਾਅ ਪਾਣੀ ਦਾ ਜਿਸ ਦੇ ਕਰਕੇ ਅੱਗੇ ਰਾਸ਼ਨ ਰਸਦ ਨਹੀਂ ਪਹੁੰਚ ਰਿਹਾ, ਜਿਸ ਕਰਕੇ ਉਹਨਾਂ ਦੇ ਬੱਚੇ ਭੁੱਖੇ ਸੌਣ ਨੂੰ ਮਜਬੂਰ ਹੋ ਰਹੇ ਨੇ। ਤਾਂ ਇਹ ਹਾਲਾਤ ਜਿਹੜੇ ਨੇ ਅੱਜ ਬਣ ਚੁੱਕੇ, ਹਰ ਕਿਸੇ ਦੇ ਰੌਂਗਟੇ ਖੜੇ ਹੋ ਜਾਂਦੇ ਨੇ ਇੰਨਾ ਪਾਣੀ ਦੇਖ ਕੇ, ਹਰ ਕਿਸੇ ਦੇ ਦਿਲ ਨੂੰ ਚੀਸ ਪੈਂਦੀ ਆ ਇੱਕ ਰੰਗਲੇ ਪੰਜਾਬ ਦੀ ਅਜਿਹੀ ਤਸਵੀਰ ਵੇਖ ਕੇ।